142 ਪਿੰਡ ਨੇ ਜੀ ਵਿਧਾਨ ਸਭਾ ਨਾਭਾ ਦੇ ਵਿੱਚ, ਜਿਹਦੇ ਵਿੱਚ 6 ਆਊਟਰ ਕਲੋਨੀਆਂ ਨੇ ਜਿਹੜੀਆਂ ਨਾਭੇ ਦੇ ਨੇੜੇ ਤੇੜੇ ਨੇ, ਜਿਹੜੀਆਂ ਪੰਚਾਇਤਾਂ ਦੇ ਰੂਪ 'ਚ ਕੰਮ ਕਰ ਰਹੀਆਂ ਨੇ। ਬਾਕੀ ਪਿੰਡ ਨੇ। 25 ਕਰੋੜ ਤੋਂ ਉੱਪਰ ਦਾ ਅਸੀਂ ਜਿਹੜਾ ਇੱਕ ਬਜਟ ਜਿਹੜਾ ਜੀ, ਜਿਹੜਾ ਭਗਵੰਤ ਮਾਨ ਸਾਹਿਬ ਹੋਰਾਂ ਨੇ ਸਾਨੂੰ ਆਦੇਸ਼ ਕੀਤਾ ਕਿ ਤੁਸੀਂ ਪਿੰਡ ਦੇ ਲੋਕਾਂ ਨੂੰ ਪੁੱਛ ਕੇ ਕਿਸ ਕੰਮ ਲਈ ਪੈਸੇ ਚਾਹੀਦੇ ਆ। ਤਕਰੀਬਨ ਮੇਰਾ ਖਿਆਲ ਹੈ ਛੋਟੇ ਤੋਂ ਛੋਟੇ ਪਿੰਡ ਨੂੰ ਵੀ 15 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਉਹ ਹੈਗੀ ਹੈ। ਕਿਸੇ ਨੂੰ 20 ਦੀ ਹੈ, ਕਿਸੇ ਨੂੰ 25 ਦੀ ਹੈ, ਕਿਸੇ ਨੂੰ 35 ਲੱਖ ਦੀ ਵੀ ਹੈ ਜੀ। ਪਿੰਡ ਹੈ ਜੀ ਸੰਗਤਪੁਰਾ ਭੌਂਕੀ, ਉੱਥੇ 60 ਲੱਖ ਰੁਪਏ ਦਾ ਟੈਂਕੀ ਦਾ ਜੀ, 11 ਲੱਖ ਰੁਪਏ ਸੀਵਰੇਜ ਦਾ ਆਇਆ। ਇੱਕ 3-3 ਲੱਖ ਮੈਂ ਪਹਿਲਾਂ 6 ਲੱਖ ਉਹ ਦੇ ਕੇ ਗਿਆ, ਯਾਨੀ ਕਿ ਇੱਕੋ ਪਿੰਡ ਨੂੰ 80 ਲੱਖ ਦੀ ਗ੍ਰਾਂਟ ਜਿਹੜੀ ਹੈ ਜੀ ਆ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਜਾਰੀ ਹੋ ਗਈ। ਸੋ ਬਹੁਤ ਸਾਡੇ ਮਨ ਦੇ ਵਿੱਚ ਵੀ ਚਾਅ ਹੈ ਜੀ ਕਿ ਅਸੀਂ ਡਿਵੈਲਪਮੈਂਟ ਦੇ ਕੰਮ ਸਾਰੇ ਕਰੀਏ, ਔਰ 25 ਕਰੋੜ ਦੀਆਂ ਜਿਹੜੀਆਂ ਗ੍ਰਾਂਟਾਂ ਹੁਣ ਨਵੀਆਂ ਆ ਰਹੀਆਂ ਨੇ ਜੀ, ਉਹ ਵੀ ਅਸੀਂ ਪਿੰਡ ਦੇ ਵਿੱਚ, ਕਿਉਂਕਿ ਲੰਮੇ ਸਮੇਂ ਤੋਂ ਅਸੀਂ ਇਹ ਚੀਜ਼ ਦੇਖਦੇ ਆਏ ਹਾਂ ਕਿ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦੇ ਉੱਪਰ ਹੀ ਵੋਟਾਂ ਪੈਂਦੀਆਂ ਰਹੀਆਂ ਨੇ ਜੀ। ਹੋਰ ਵੀ ਗ੍ਰਾਂਟਾਂ ਜਿਹੜੀਆਂ ਨੇ ਜੀ ਉਹ ਜਲਦੀ ਜਾਰੀ ਕਰਾਂਗੇ। ਸੋ ਸਾਡਾ ਮਕਸਦ ਹੈ ਕਿ ਪਿੰਡਾਂ ਨੂੰ ਅਸੀਂ, ਜਿਵੇਂ ਆਪਾਂ ਕਹਿਣ ਦੇ ਵਿੱਚ ਹੀ ਹੈ ਕਿ ਪਿੰਡ ਸਵਰਗ ਆ, ਪਰ ਸਵਰਗ ਅਸਲ 'ਚ ਬਣਾਉਣੇ ਆ ਜੀ। ਇਹੀ ਕੋਸ਼ਿਸ਼ ਹੈ ਭਗਵੰਤ ਮਾਨ ਸਾਹਿਬ ਦੀ। ਪਿੰਡ ਤਾਂ ਬਹੁਤ ਨੇ ਜੀ। ਤਕਰੀਬਨ ਪਿਛਲੀ ਵਾਰੀ ਜਦੋਂ ਇਹ 15ਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਗ੍ਰਾਂਟਾਂ ਅਸੀਂ ਵੰਡੀਆਂ ਸੀਗੀਆਂ, ਤਕਰੀਬਨ 2.5-3 ਕਰੋੜ ਰੁਪਏ ਦੀਆਂ ਗ੍ਰਾਂਟਾਂ ਪਹਿਲਾਂ ਵੰਡੀਆਂ ਸੀਗੀਆਂ। ਬਾਕੀ ਆ ਹੁਣ ਜਿਵੇਂ ਪਿਛਲੇ ਪਿੰਡ 3 ਲੱਖ ਦੀ ਸੀਗੀ, ਇਹ 8 ਲੱਖ ਦੀ ਹੈ। ਇਸ ਤੋਂ ਬਾਅਦ ਨਰਮਾਣਾ ਪਿੰਡ ਜਾ ਰਹੇ ਹਾਂ ਅਸੀਂ ਤੇ ਹਰੇਕ ਹਫਤੇ ਅਸੀਂ ਉਦਘਾਟਨ ਜਿਹੜੇ ਕਰ ਰਹੇ ਹਾਂ, ਕਿਉਂਕਿ ਇਹ ਪਹਿਲਾਂ ਗ੍ਰਾਂਟਾਂ ਮੈਂ ਆਪ ਪਿੰਡ ਦੇ ਵਿੱਚ ਇੱਥੇ ਵੰਡ ਕੇ ਗਿਆ ਸੀਗਾ। ਔਰ ਕਈ ਪਿੰਡ ਦੇ ਵਿੱਚ ਇਹ ਅਫਵਾਹ ਜਿਹੜੀ ਫੈਲਾਉਂਦੇ ਆ, ਮੈਂ ਤੁਹਾਡੇ ਜ਼ਰੀਏ ਦੱਸਣੀ ਚਾਹੁੰਦਾ ਕਿ ਜੀ ਇਹ ਤਾਂ ਜੀ ਕੇਂਦਰ ਸਰਕਾਰ ਦਾ ਹੈ ਜੀ, ਸੈਂਟਰ ਦਾ ਪੈਸਾ। ਇਹ ਸੈਂਟਰ ਦਾ ਨਹੀਂ ਜੀ, ਇਹ ਸਾਡਾ ਪੈਸਾ ਹੈ ਜੀ। ਸੈਂਟਰ ਦੇ ਕਿਹੜਾ ਉੱਥੇ ਮਸ਼ੀਨਾਂ ਲਾਈਆਂ ਨੇ ਪੈਸੇ ਛਾਪਣ ਦੀਆਂ ਜੀ? ਸਟੇਟਾਂ ਤੋਂ ਪੈਸਾ ਜਾਂਦਾ। ਅਸੀਂ ਜੇ 1 ਰੁਪਿਆ ਦਿੰਦੇ ਆ ਤਾਂ 40 ਪੈਸੇ ਰੱਖ ਕੇ 60 ਪੈਸੇ ਸਾਨੂੰ ਵਾਪਸ ਕਰ ਦਿੰਦੇ ਆ ਜੀ। ਉਹ ਸਾਡਾ ਹੀ ਪੈਸਾ ਜੀ, ਉਹੀ ਪੈਸਾ ਜਿਹੜਾ ਜੀ ਆਉਂਦਾ ਔਰ ਉਹਦੇ ਵਿੱਚ ਪੰਜਾਬ ਸਰਕਾਰ ਆਪਣਾ ਹਿੱਸਾ ਪਾ ਕੇ ਡਿਵੈਲਪਮੈਂਟ ਜਿਹੜੀ ਉਹ ਕਰਦੀ। ਦੇਖੋ, ਪੰਚਾਇਤੀ ਚੋਣਾਂ ਕਦੇ ਵੀ ਹੋ ਸਕਦੀਆਂ ਨੇ ਜੀ ਔਰ ਇਹਦਾ ਕਦੇ ਵੀ ਐਲਾਨ ਹੋ ਸਕਦਾ ਔਰ ਆਫੀਸ਼ੀਅਲੀ ਤੌਰ ਤੇ ਅਨਾਉਂਸਮੈਂਟ ਹੋਣੀ ਬਾਕੀ ਹੈ। ਬਾਕੀ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਜੀ ਔਰ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਜੋਸ਼ ਹੈ। ਲੋਕ ਵੀ ਚਾਹੁੰਦੇ ਆ ਕਿ ਅਸੀਂ ਹੁਣ ਆਪਣਾ, ਜਿਵੇਂ ਪਹਿਲਾਂ 2022 ਦੇ ਵਿੱਚ ਬਦਲ ਕੀਤਾ, 92 MLA ਜਿਤਾਏ ਆ, ਤੇ ਹੁਣ ਅਸਲ ਜਿਹੜੀ ਡੈਮੋਕ੍ਰੇਸੀ ਦੀ ਅਸਲ ਜੜ ਹੈ ਜੀ, ਉਹ ਹੈ ਜੀ ਪਿੰਡ ਦੀ ਪੰਚਾਇਤ, ਪੰਚ ਤੇ ਸਰਪੰਚ। ਉਹ ਹੁਣ ਜਿਹੜਾ ਜੀ ਹੁਣ ਨਵੇਂ ਸਿਰਿਓਂ ਸਾਰਾ ਉਲੀਕਣ ਦਾ ਸਮਾਂ ਆ ਗਿਆ। ਮੈਂ ਉਮੀਦ ਕਰਦਾ ਪੂਰੇ ਪੰਜਾਬ ਦੇ ਜਿਹੜੇ 13,000 ਤੋਂ ਵੱਧ ਪਿੰਡ ਨੇ, ਉਹਦੇ ਵਿੱਚ ਲੋਕ ਸਮਝਦਾਰੀ ਦੇ ਨਾਲ ਪਿੰਡ ਦੀ ਡਿਵੈਲਪਮੈਂਟ ਵਾਸਤੇ ਚੰਗੇ ਲੋਕਾਂ ਨੂੰ ਮੌਕਾ ਦੇਣਗੇ।
ਅੱਜ ਸਾਡੇ ਪਿੰਡ ਕੱਲੇ ਮਾਜਰੇ ਵਿਖੇ ਸਾਡੇ ਹਲਕੇ ਦੇ MLA ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਗਲੀਆਂ ਨਾਲੀਆਂ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਹਨ। ਅਸੀਂ ਆਪਣੀ ਨਗਰ ਪੰਚਾਇਤ ਵੱਲੋਂ, ਆਪਣੇ ਪਿੰਡ ਵੱਲੋਂ, ਇਲਾਕੇ ਦੇ ਪੰਚਾਂ ਸਰਪੰਚਾਂ ਵੱਲੋਂ ਦੇਵਮਾਨ ਜੀ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਦੇਵਮਾਨ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਪਹਿਲਾਂ MLA ਵੇਲੇ ਵੀ ਅਸੀਂ ਤਕਰੀਬਨ 325 ਵੋਟ ਸਾਡੇ ਪਿੰਡ ਚੋਂ ਪਈ, ਅੱਗੇ ਵਾਸਤੇ ਵੀ ਇਹਨਾਂ ਦਾ ਸਾਥ ਦੇਵਾਂਗੇ, ਦਿੰਦੇ ਰਹਾਂਗੇ।
ਗ੍ਰਾਂਟ ਆ 37 ਲੱਖ ਦੀ, ਉਹ ਪਿੰਡ ਨੂੰ ਮਨਜ਼ੂਰ ਹੋ ਚੁੱਕੀ ਆ। ਨਹੀਂ, ਵਧੀਆ ਜੀ, ਬਹੁਤ ਵਧੀਆ। ਸਾਨੂੰ ਸ਼ੁਰੂ ਤੋਂ ਹੀ ਸਰਕਾਰ ਬਣਨ ਤੇ 4 ਲੱਖ ਦੀ ਜਿਹੜੀ ਗ੍ਰਾਂਟ ਆ ਜੀ, ਉਹ ਮਿਲੀ ਆ ਤੇ ਅਸੀਂ ਲਾਈ ਆ।